ਪੰਜਾਬ ਸਰਕਾਰ ਵੱਲੋਂ ਪੱਚੀ ਸੌ ਪਚਵੰਜਾ ਸਰਕਾਰੀ ਨੌਕਰੀਆਂ ਅ, ਦੀ ਪੇਸ਼ਕਸ਼ ਕੀਤੀ ਗਈ ਹੈ ਨੌਜਵਾਨ ਵਰਗ ਵਰਗ ਵਾਸਤੇ। ਸੋ ਅ, ਜਦੋਂ ਤੁਹਾਡਾ ਇਹ ਕੋਰਸ ਪੂਰਾ ਹੋ ਜਾਏਗਾ ਤੇ ਤੁਹਾਨੂੰ ਤਕਰੀਬਨ ਪੱਚੀ ਹਜ਼ਾਰ ਮਿਨੀਮਮ ਪਰ ਮੰਥ ਤੁਹਾਨੂੰ ਸੈਲਰੀ ਮਿਲੇਗੀ। ਸੋ ਅ, ਨੌਜਵਾਨਾਂ ਨੂੰ ਬੇਨਤੀ ਹੈਗੀ ਹੈ ਕਿ ਜੇਕਰ ਤੁਸੀਂ ਐਲੀਜੀਬਲ ਹੈਗੇ ਹੋ ਤਾਂ ਤੁਸੀਂ ਇਹਨਾਂ ਅ, ਜਿਹੜੀ ਯੋਗਾ ਟ੍ਰੇਨਰ ਦੀਆਂ ਅਸਾਮੀਆਂ ਹੈਗੀਆਂ ਨੇ, ਸਿਖਲਾਈ ਹੈਗੀ, ਡਿਪਲੋਮਾ ਹੈ, ਉਹਦੇ ਵਾਸਤੇ ਤੁਸੀਂ ਜ਼ਰੂਰ ਅਪਲਾਈ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਹੜੀ ਵੀਡੀਓ ਹੈਗੀ ਹੈ, ਇਹ ਖਾਸ ਕਰਕੇ ਨੌਜਵਾਨ ਦੋਸਤਾਂ ਵਾਸਤੇ ਹੈਗੀ ਹੈ ਜਿਹੜੇ ਅ, ਕਹਿ ਰਹੇ ਨੇ ਕਿ ਉਹਨਾਂ ਨੂੰ ਹੁਣ ਰੋਜ਼ਗਾਰ ਦੀ ਲੋੜ ਹੈਗੀ ਆ। ਪੰਜਾਬ ਸਰਕਾਰ ਵੱਲੋਂ ਪੱਚੀ ਸੌ ਪਚਵੰਜਾ ਸਰਕਾਰੀ ਨੌਕਰੀਆਂ ਅ, ਦੀ ਪੇਸ਼ਕਸ਼ ਕੀਤੀ ਗਈ ਹੈ ਨੌਜਵਾਨ ਵਰਗ ਵਰਗ ਵਾਸਤੇ। ਇਹ ਜਿਹੜੀ ਜ- ਅ, ਨੌਕਰੀ ਹੋਏਗੀ, ਇਹ ਯੋਗਾ ਟ੍ਰੇਨਰ ਦੀ ਹੋਏਗੀ। ਸੋ ਜਿਹੜੇ ਵੀ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਬਾਰ੍ਹਵੀਂ ਕਲਾਸ ਪਾਸ ਕੀਤੀ ਹੋਈ ਆ ਤੇ ਉਹਨਾਂ ਦੀ ਉਮਰ ਤੀਹ ਸਾਲ ਤੋਂ ਘੱਟ ਹੈਗੀ ਆ, ਉਹ ਇਹਨਾਂ ਅਸਾਮੀਆਂ ਵਾਸਤੇ ਐਲੀਜੀਬਲ ਹੈਗੇ ਨੇ ਅਪਲਾਈ ਕਰਨ ਵਾਸਤੇ। ਸੋ ਦੋਸਤੋ, ਅ, ਪੰਜਾਬ ਸਰਕਾਰ ਵੱਲੋਂ Diploma in Meditation and Yoga Sciences, ਇਹ ਡਿਪਲੋਮੇ ਦੀ ਆਫਰ ਕੀਤੀ ਗਈ ਹੈ ਨੌਜਵਾਨ ਵਰਗ ਵਾਸਤੇ। ਇਹ ਇੱਕ ਸਾਲ ਦਾ ਡਿਪਲੋਮਾ ਕੋਰਸ ਹੋਵੇਗਾ, ਜਿਹਦੇ ਵਿੱਚ ਅੱਠ ਮਹੀਨੇ ਦੀ ਜਿਹੜੀ ਤੁਹਾਡੀ ਔਨ ਫੀਲਡ ਟ੍ਰੇਨਿੰਗ ਸ਼ਾਮਲ ਆ। ਭਾਵ ਤੁਹਾਨੂੰ ਯੋਗਾ ਦੀਆਂ ਜਿਹੜੀਆਂ ਟੈਕਨੀਕਸ ਨੇ, ਉਹ ਫਿਜ਼ੀਕਲੀ ਸਿਖਾਈਆਂ ਜਾਣਗੀਆਂ, ਅੱਗੇ ਉਹ ਲੋਕਾਂ ਨੂੰ ਤੁਸੀਂ ਸਿਖਾਓਗੇ। ਸਿਖਲਾਈ ਜਦੋਂ ਤੁਹਾਡੀ ਚੱਲ ਰਹੀ ਹੋਏਗੀ, ਤੁਹਾਨੂੰ ਅੱਠ ਹਜ਼ਾਰ ਰੁਪਏ ਵਜ਼ੀਫਾ ਵੀ ਮਿਲੇਗਾ, ਪ੍ਰਤੀ ਮਹੀਨਾ ਅੱਠ ਹਜ਼ਾਰ ਵਜ਼ੀਫਾ ਅਲੱਗ ਤੋਂ ਮਿਲੇਗਾ। ਸੋ ਅ, ਜਦੋਂ ਤੁਹਾਡਾ ਇਹ ਕੋਰਸ ਪੂਰਾ ਹੋ ਜਾਏਗਾ ਤੇ ਤੁਹਾਨੂੰ ਤਕਰੀਬਨ ਪੱਚੀ ਹਜ਼ਾਰ ਮਿਨੀਮਮ ਪਰ ਮੰਥ ਤੁਹਾਨੂੰ ਸੈਲਰੀ ਮਿਲੇਗੀ। ਤਾਂ ਤੁਸੀਂ ਦੇਖ ਹੀ ਰਹੇ ਹੋਵੋਗੇ, ਪੰਜਾਬ ਸਰਕਾਰ ਵੱਲੋਂ ਅ, ਜਿਹੜੀ ਸੀਐਮ ਦੀ ਯੋਗਸ਼ਾਲਾ, ਇੱਕ ਬਹੁਤ ਹੀ ਅ, ਵਧੀਆ ਸਟੈਪ ਲਿਆ ਗਿਆ ਸੀ, ਜਿਹਦੇ ਵਿੱਚ ਹਰੇਕ ਅ, ਸ਼ਹਿਰਾਂ ਦੇ ਵਿੱਚ, ਮੁਹੱਲੇ ਦੇ ਵਿੱਚ ਜਾਂ ਕਈ ਪਿੰਡਾਂ ਦੇ ਵਿੱਚ ਵੀ ਹੁਣ ਫ੍ਰੀ, ਬਿਲਕੁਲ ਮੁਫਤ ਲੋਕਾਂ ਨੂੰ ਯੋਗਾ ਕਰਵਾਈ ਜਾਂਦੀ ਹੈ, ਯੋਗਾ ਦੇ ਨਾਲ ਜਿਹਦੇ ਨਾਲ ਅ, ਹਰ ਕੋਈ ਬੰਦਾ ਮਾਨਸਿਕ ਤੇ ਸਰੀਰਕ ਤੌਰ ਤੇ ਤੰਦਰੁਸਤ ਰਹੇ। ਸੋ ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਇਹ ਜਿਹੜੀ ਮੁਹਿੰਮ ਸ਼ੁਰੂ ਕੱਲੇ ਪਹਿਲਾਂ ਸ਼ੁ- ਸ਼ਹਿਰਾਂ ਤੋਂ ਸ਼ੁਰੂ ਕੀਤੀ ਗਈ ਸੀ, ਹੁਣ ਇਹਨੂੰ ਪਿੰਡਾਂ ਤੱਕ ਵੀ ਐਕਸਪੈਂਡ ਕੀਤਾ ਜਾਵੇ, ਜਿਸ ਕਰਕੇ ਹੀ ਇਹ ਪੱਚੀ ਸੌ ਪਚਵੰਜਾ ਸਰਕਾਰੀ ਨੌਕਰੀਆਂ ਕੱਢੀਆਂ ਗਈਆਂ ਨੇ, ਜਿਹਦੇ ਤੇ ਤੀਹ ਸਾਲ ਤੱਕ ਦੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਲੱਗ ਸਕਦੇ ਨੇ, ਬਸ਼ਰਤ ਹੈ ਵੀ ਉਹਨਾਂ ਦੀ ਪਲੱਸ ਟੂ ਜਿਹੜੀ ਜਮਾਤ ਆ, ਉਹ ਜ਼ਰੂਰ ਪਾਸ ਕੀਤੀ ਹੋਵੇ। ਸੋ ਅ, ਨੌਜਵਾਨਾਂ ਨੂੰ ਬੇਨਤੀ ਹੈਗੀ ਹੈ ਕਿ ਜੇਕਰ ਤੁਸੀਂ ਐਲੀਜੀਬਲ ਹੈਗੇ ਹੋ ਤਾਂ ਤੁਸੀਂ ਇਹਨਾਂ ਅ, ਜਿਹੜੀ ਯੋਗਾ ਟ੍ਰੇਨਰ ਦੀਆਂ ਅਸਾਮੀਆਂ ਹੈਗੀਆਂ ਨੇ, ਸਿਖਲਾਈ ਹੈਗੀ, ਡਿਪਲੋਮਾ ਹੈਗਾ, ਉਹਦੇ ਵਾਸਤੇ ਤੁਸੀਂ ਜ਼ਰੂਰ ਅਪਲਾਈ ਕਰੋ। ਅਪਲਾਈ ਕਿੱਥੇ ਕਰਨਾ ਹੈਗਾ, ਉਹ website ਨੋਟ ਕਰ ਲਓ, G R A U Punjab dot O R G।
ਮੈਂ ਰਿਪੀਟ ਕਰਨ ਲੱਗਿਆ, G R A U Punjab dot O R G ਇਹ website ਹੈਗੀ ਹੈ। ਇਹਦੇ ਤੇ ਤੁਸੀਂ ਜਾਓਗੇ ਤਾਂ ਤੁਸੀਂ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਮਿਲ ਜਾਏਗਾ, ਤਾਂ ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਅਪਲਾਈ ਦੋ ਜੂਨ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਕਰਨਾ ਹੋਊਗਾ ਤੁਹਾਨੂੰ। ਇਹ ਆਖਰੀ ਤਰੀਕ ਹੈਗੀ ਹੈ ਦੋ ਜੂਨ ਦੋ ਹਜ਼ਾਰ ਪੱਚੀ। ਸੋ ਅਗਰ ਤੁਸੀਂ ਇਹ ਅਸਾਮੀਆਂ ਵਾਸਤੇ ਕੋਈ ਹੋਰ ਵਾਧੂ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਜਿਹੜੀ website ਤੁਹਾਨੂੰ ਦੱਸੀ ਗਈ ਹੈ, ਉਸ ਤੇ ਜਦੋਂ ਜਾਓਗੇ ਤਾਂ ਤੁਹਾਨੂੰ ਫਰਦਰ ਡਿਟੇਲ ਵੀ ਮਿਲ ਜਾਊਗੀ। ਸੋ ਪੰਜਾਬ ਭਰ ਦੇ ਨੌਜਵਾਨ ਦੋਸਤਾਂ ਨੂੰ ਇਹ ਬੇਨਤੀ ਹੈਗੀ ਆ ਕਿ ਇਹ ਯੋਗਾ ਟ੍ਰੇਨਰ ਦਾ ਜਿਹੜਾ ਕੋਰਸ ਹੈਗਾ ਵਾ, ਡਿਪਲੋਮਾ ਕੋਰਸ ਪੰਜਾਬ ਸਰਕਾਰ ਵੱਲੋਂ ਕਰਾਇਆ ਜਾ ਰਿਹਾ, ਉਹਨੂੰ ਤੁਹਾਨੂੰ ਜ਼ਰੂਰ ਜੁਆਇਨ ਕਰਨਾ ਚਾਹੀਦਾ। ਯੋਗਾ ਟ੍ਰੇਨਰ।